ਕਾਂਗਰਸ ਪਾਰਟੀ ਦਾ ਹੁੰਗਾਰੇ ਤੋਂ ਅੱਜ ਵਾਲੀ ਮੀਟਿੰਗ ਦੇਖ ਲੈਂਦੇ ਝਾੜੂ ਵਾਲੇ ਤੇ ਉਹਨਾਂ ਨੇ ਡਰ ਜਾਣਾ। ਉਹਨਾਂ ਨੂੰ 0-13 ਮੇਰੇ ਵੱਲੋਂ ਕਹਿ ਲਓ।
ਜ਼ੀਰੋ ਤੇ। ਹਿੰਦੁਸਤਾਨ ਦੇ ਨੌਜਵਾਨ ਨੂੰ ਬਚਾਉਣਾ, ਨੌਜਵਾਨਾਂ ਦੇ ਭਵਿੱਖ ਨੂੰ ਬਚਾਉਣਾ, ਤਾਂ ਮੋਦੀ ਨੂੰ ਚੱਲਦਾ ਕਰਨਾ ਤੇ ਪੰਜਾਬ ਦੇ ਅੰਦਰੋਂ ਆਮ ਆਦਮੀ ਪਾਰਟੀ ਦਾ ਸਫਾਇਆ ਕਰਨਾ। ਜਿਹੜੇ ਅਸਲੀ ਕਾਂਗਰਸ ਦੀ ਉਹਨਾਂ ਦੀ ਮਾਂ ਹੁੰਦੀ ਆ। ਜੇ ਬੰਦਾ ਕੋਈ ਛੱਡ ਕੇ ਜਾਊ, ਸਾਰਿਆਂ ਨਾਲੋਂ ਆਪਣੀ ਮਾਂ ਨੂੰ ਛੱਡ ਕੇ ਜਾਊ। ਆਪਣੇ ਸਮਾਜ ਦੇਖ ਲਓ ਵੀ ਮਾਂ ਛੱਡਣਾ ਕਿੰਨਾ ਮਾੜੀ ਗੱਲ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ 2024 ਨੂੰ ਲੈ ਕੇ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਹਲਕੇ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਜੇ ਗੱਲ ਕਰੀਏ ਹਲਕਾ ਫਤਿਹਗੜ੍ਹ ਸਾਹਿਬ ਦੀ, ਤਾਂ ਅਸੀਂ ਅੱਜ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਨ ਸਭਾ ਹਲਕਾ ਸਮਰਾਲਾ ਦੇ ਮਾਛੀਵਾੜਾ ਸ਼ਹਿਰ ਦੇ ਨੇੜੇ ਪੈਂਦੇ ਪਿੰਡ ਸ਼ੇਰਪੁਰ ਬੇਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਾਂਗਰਸ ਪਾਰਟੀ ਦੇ ਉਮੀਦਵਾਰ Dr Amar Singh ਹੋਣੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ। ਗੱਲਬਾਤ ਕਰ ਲੈਂਦੇ ਹਾਂ Dr Amar Singh ਉਹਨਾਂ ਦੇ ਨਾਲ। ਕੀ ਕਿਹੋ ਜਿਹਾ ਲੋਕਾਂ ਦਾ ਜਿਹੜਾ ਉਤਸ਼ਾਹ ਹੈ, ਲੋਕਾਂ ਦਾ ਹੁੰਗਾਰਾ ਹੈ ਇਸ ਚੋਣ ਪ੍ਰਚਾਰ ਨੂੰ ਮਿਲ ਰਿਹਾ ਹੋਇਆ। ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਸ਼ੇਰਪੁਰ ਪਿੰਡ ਦੇ ਵਿੱਚ ਅੱਜ ਪਹੁੰਚੇ ਸੀ?
ਯਾਰ, ਇਹ ਤਾਂ ਮੇਰੇ ਖਿਆਲ ਤੁਸੀਂ ਆਪ ਹੀ ਦੇਖਿਆ ਹੋਣਾ, ਇਹ ਸਾਡਾ ਚੌਥਾ ਪ੍ਰੋਗਰਾਮ ਸੀ। ਇਸ ਹਲਕੇ ਸਾਰੇ ਦੇ ਸਾਰੇ ਜਿਹੜੇ ਪ੍ਰੋਗਰਾਮ ਨੇ 500, 700, 800 ਆਦਮੀਆਂ ਦਾ ਇਕੱਠ ਹੋ ਰਿਹਾ ਤੇ ਹੁੰਗਾਰਾ ਤੁਸੀਂ ਆਪ ਅੰਦਾਜ਼ਾ ਲਾ ਲਓ। ਮੇਰਾ ਖਿਆਲ ਸਮਰਾਲੇ ਹਲਕੇ 'ਚ ਕਾਂਗਰਸ ਪਾਰਟੀ ਨੂੰ ਔਰ Dr Amar Singh ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਮੈਂ ਕੱਲ ਖੰਨਾ ਹਲਕੇ ਸੀ, ਉਹਦੇ 'ਚ ਵੀ ਇਸ ਤਰ੍ਹਾਂ ਹੀ ਸਭ ਜਗ੍ਹਾ ਭੀੜ ਸੀ। ਪਰਸੋਂ ਮੈਂ ਪਾਇਲ ਹਲਕੇ ਸੀ, ਉੱਥੇ ਵੀ ਐਵੇਂ ਹੀ ਭੀੜ ਸੀ। ਉਦੋਂ ਪਹਿਲਾਂ ਮੈਂ ਸਾਹਨੇਵਾਲ ਹਲਕੇ ਸੀ, ਉੱਥੇ ਵੀ ਇਸ ਤਰ੍ਹਾਂ ਹੀ ਭੀੜ ਆ। ਲੋਕ ਹੁੰਮ ਹੁਮਾ ਕੇ ਕਾਂਗਰਸ ਪਾਰਟੀਆਂ ਦੀਆਂ ਮੀਟਿੰਗਾਂ 'ਚ ਆ ਰਹੇ ਆ ਔਰ ਸਾਨੂੰ ਕਹਿ ਰਹੇ ਆ ਕਿ ਮੋਦੀ ਨੂੰ ਤਾਂ ਹਟਾਣਾ ਹੀ ਹਟਾਣਾ ਆ, ਨਾਲ ਝਾੜੂ ਵਾਲਿਆਂ ਨੂੰ ਵੀ ਹਟਾਉਣਾ।
ਮੁਕਾਬਲਾ ਕਿਹਨਾਂ ਦੇ ਨਾਲ ਦੇਖਦੇ ਹੋ ਮੇਨ?
ਅਜੇ ਤੱਕ ਕੋਈ ਮੁਕਾਬਲਾ ਮੈਂ ਦੇਖਦਾ ਨਹੀਂ, ਕਿਉਂਕਿ ਜਿਹੜਾ ਕੰਪੇਨ ਹੁੰਦਾ ਇਹ ਚੱਲਦਾ ਹੈਗਾ। ਇਹ ਮੇਰੇ ਖਿਆਲ 20 ਕੁ ਤਰੀਕ ਦੇ ਆਸ-ਪਾਸ ਪਤਾ ਲੱਗੂ ਕਿਹਦੇ ਨਾਲ ਮੁਕਾਬਲਾ ਹੈਗਾ। ਲੇਕਿਨ ਕਾਂਗਰਸ ਪਾਰਟੀ ਦਾ ਹੁੰਗਾਰੇ ਤੋਂ ਅੱਜ ਵਾਲੀ ਮੀਟਿੰਗ ਦੇਖ ਲੈਂਦੇ ਝਾੜੂ ਵਾਲੇ ਤੇ ਉਹਨਾਂ ਨੇ ਡਰ ਜਾਣਾ।
ਮੁੱਖ ਮੰਤਰੀ ਭਗਵੰਤ ਮਾਨ 13-0 ਕਹਿ ਰਹੇ ਨੇ ਜੀ, ਇਹਦੇ ਬਾਰੇ?
ਉਹਨਾਂ ਨੂੰ 0-13 ਮੇਰੇ ਵੱਲੋਂ ਕਹਿ ਲਓ।
ਜ਼ੀਰੋ ਤੇ।
ਬੀਜੇਪੀ ਨੇ ਹਾਲੇ ਤੱਕ ਆਪਣਾ ਕੋਈ ਕੈਂਡੀਡੇਟ ਨਹੀਂ ਅਨਾਉਂਸ ਕੀਤਾ ਜੀ, ਕਈ ਸਟੇਟ ਆਪਣੇ ਕਈ।
ਉਹ ਤੇ ਉਹਨਾਂ ਨੂੰ ਪੁੱਛੋ ਜਾ ਕੇ, ਕਿਉਂਕਿ ਉਹਨਾਂ ਨੂੰ ਕੋਈ ਉਹਦਾ ਮੇਰੇ ਖਿਆਲ ਦੂਸਰੀਆਂ ਪਾਰਟੀਆਂ ਚੋਂ ਕੋਈ ਮੁਰਗਾ ਲੱਭ ਰਿਹਾ, ਲੱਭ ਲੁੱਭ ਕੇ ਕਰਨਗੇ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਚੋਣ ਪ੍ਰਚਾਰ ਦੇ ਲਈ Dr Amar Singh ਹੋਣੀ ਪਹੁੰਚੇ ਸੀਗੇ ਤੁਹਾਡੇ ਪਿੰਡ ਦੇ ਵਿੱਚ, ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਉਤਸ਼ਾਹ ਸੀਗਾ?
ਦੇਖੋ ਜੀ, ਮੇਰੇ ਨਾਲੋਂ ਬੈਟਰ ਤਾਂ ਤੁਸੀਂ ਪ੍ਰੈਸ ਵਾਲੇ ਦੱਸ ਸਕਦੇ ਹੋ।
ਕਿਉਂਕਿ ਪ੍ਰੈਸ ਦੀ ਸੋਚਣ ਸ਼ਕਤੀ ਵੀ ਵੱਧ ਹੁੰਦੀ ਆ, ਕਲਮ 'ਚ ਵੀ ਜਾਨ ਆ। ਇਹ ਤਾਂ ਹੁਣ ਤੁਸੀਂ ਦੱਸੋ ਵੀ ਕਿਸ ਤਰ੍ਹਾਂ ਦਾ। ਮੈਂ ਤਾਂ ਹਮੇਸ਼ਾ ਕਹੂੰਗਾ ਵਧੀਆ ਦਾ, ਬਾਕੀ ਤੁਸੀਂ ਦੇਖ ਲਿਆ ਹੋਣਾ ਹਜ਼ਾਰਾਂ ਬੰਦਿਆਂ ਦਾ ਠਾਠਾ ਮਾਰਦਾ ਇਕੱਠ। ਅਸੀਂ ਤਾਂ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਸੀ, ਮੇਰੇ ਖਿਆਲ ਉਹ ਰੈਲੀ ਦਾ ਰੂਪ ਧਾਰ ਗਈ, ਜੇ ਨਹੀਂ ਧਾਰ ਗਈ ਤਾਂ ਤੁਸੀਂ ਦੱਸ ਦਿਓ। ਬਹੁਤ ਵਧੀਆ ਰਿਸਪੌਂਸ ਆ। ਦੇਖੋ, ਅਸੀਂ ਤਾਂ ਇੱਕੋ ਗੱਲ ਕਹਿੰਦੇ ਆ, ਜੇ ਅਗਰ ਹਿੰਦੁਸਤਾਨ ਨੂੰ ਬਚਾਉਣਾ, ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣਾ, ਹਿੰਦੁਸਤਾਨ ਦੇ ਨੌਜਵਾਨ ਨੂੰ ਬਚਾਉਣਾ, ਨੌਜਵਾਨਾਂ ਦੇ ਭਵਿੱਖ ਨੂੰ ਬਚਾਉਣਾ, ਤਾਂ ਮੋਦੀ ਨੂੰ ਚੱਲਦਾ ਕਰਨਾ ਪਊਗਾ ਤੇ ਪੰਜਾਬ ਦੇ ਅੰਦਰੋਂ ਆਮ ਆਦਮੀ ਪਾਰਟੀ ਦਾ ਸਫਾਇਆ ਕਰਨਾ ਪਊਗਾ। ਤੁਸੀਂ ਮੈਨੂੰ ਦੱਸੋ, ਇੱਕ ਐਡਵਰਟਾਈਜ਼ਮੈਂਟ ਤੋਂ ਬਿਨਾਂ, ਖਾਲੀ ਜੁਮਲਿਆਂ ਤੋਂ ਬਿਨਾਂ, ਸ਼ੋਸ਼ੇਬਾਜ਼ੀ ਤੋਂ ਬਿਨਾਂ, ਇੱਕ ਲਾਈਟ ਤੋਂ ਬਿਨਾਂ ਕਿਹੜੀ ਇਹਨਾਂ ਨੇ ਸਹੂਲਤ ਦਿੱਤੀ? ਇੱਕ ਮੈਨੂੰ ਦੱਸ ਦਿਓ। ਕਿਹੜੀਆਂ ਨੌਕਰੀਆਂ ਦਿੱਤੀਆਂ? ਆ ਜਿਹੜੇ ਕਲੀਨਿਕ ਵੀ ਬਣਾਏ ਆ, ਤੁਹਾਨੂੰ ਸਾਰਾ ਪਤਾ, ਲੀਪਾ ਪੋਚੀ ਹੋਇਆ। ਦੱਸੋ ਕੀ ਹੋਇਆ? ਕਿਸੇ ਪਿੰਡ 'ਚ ਹਥੌੜੀ ਚੱਲਦੀ ਆ, ਛੈਣੀ ਖੜਕਦੀ ਆ? ਕਿੱਥੇ ਡਿਵੈਲਪਮੈਂਟ ਅੱਜ? ਕੋਈ ਡਿਵੈਲਪਮੈਂਟ ਨਹੀਂ। ਹਰ ਇੱਕ ਦੁਖੀ ਆ, ਛੋਟੇ ਤੋਂ ਇੱਕ ਕਿਸਾਨ ਵੀ ਦੁਖੀ ਆ, ਇੱਕ ਦੁਕਾਨਦਾਰ ਵੀ ਦੁਖੀ ਆ, ਵਪਾਰੀ ਵੀ ਦੁਖੀ ਆ। ਆ ਕਿਸਾਨਾਂ ਦਾ ਥੋੜ੍ਹੇ ਦਿਨ ਪਹਿਲਾਂ ਸੀਐਮ ਸਾਹਿਬ ਨੇ ਕਹਿ ਤਾ ਵੀ ਮੈਂ ਕੋਈ ਐਮਐਸਪੀ ਦਾ ਠੇਕੇਦਾਰ ਨਹੀਂ ਹੈਗਾ ਤੁਹਾਡਾ। ਨਹੀਂ, ਨਹੀਂ, ਨਹੀਂ ਕਿਹਾ? ਦੱਸੋ, ਕਿਸਾਨਾਂ ਨਾਲ ਦੇਖੋ ਬਾਰਡਰ ਤੇ ਕੀ ਹੋਇਆ। ਤੁਹਾਨੂੰ ਯਾਦ ਆ ਜਦੋਂ ਸਾਡੇ ਵੇਲੇ ਕਿਸਾਨਾਂ ਦੀ ਉਹ ਕੈਪਟਨ ਸਾਹਿਬ ਤੇ ਉਦੋਂ ਸੀਐਮ ਕਿਸਾਨਾਂ ਦੀ ਇੰਨੀ ਮਦਦ ਕੀਤੀ ਸੀ, ਮੇਰੇ ਖਿਆਲ ਕਿਸੇ ਤੋਂ ਭੁੱਲੀ ਤਾਂ ਨਹੀਂ। ਐਵੇਂ ਨਹੀਂ ਉਦੋਂ ਬਾਰਡਰ ਟੱਪ ਗਏ ਤੇ। ਜੇ ਹੁਣ ਕਿਸਾਨਾਂ ਦਾ ਪੰਜਾਬ ਸਰਕਾਰ ਨੇ ਸਾਥ ਦਿੱਤਾ ਹੁੰਦਾ ਤਾਂ ਇਹ ਦਿੱਲੀ ਪਹੁੰਚੇ ਹੁੰਦੇ।
ਦਲ ਬਦਲੀਆਂ ਦਾ ਸਿਲਸਿਲਾ ਵੀ ਜਾਰੀ ਹੈ ਕਿਤੇ ਨਾ ਕਿਤੇ ਜਾ ਕੇ। ਜੇ ਪਿਛਲੇ ਦਿਨੀ ਦੀ ਗੱਲ ਕਰੀਏ, ਕਾਂਗਰਸ ਪਾਰਟੀ ਨੂੰ ਵੀ ਆਪਣੇ ਹਲਕਾ ਸਮਰਾਲਾ 'ਚੋਂ ਇੱਕ ਝਟਕਾ ਲੱਗਿਆ। ਜਿਹੜੇ ਬਲਾਕ ਸੰਮਤੀ ਦੇ ਚੇਅਰਪਰਸਨ ਸੀਗੇ, ਉਹ ਤੇ ਉਹਨਾਂ ਦੇ ਹਸਬੈਂਡ ਨੇ ਜਿਹੜੇ, ਉਹ ਕਾਂਗਰਸ ਪਾਰਟੀ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦੇ ਨੇ। ਕੀ ਲੱਗਦਾ ਕਿਤੇ ਨਾ ਕਿਤੇ ਜਾ ਕੇ ਕਾਂਗਰਸ ਪਾਰਟੀ 'ਚ ਕਮੀ ਰਹਿ ਗਈ ਸੀ ਕੋਈ, ਕਿ ਉਹਨਾਂ ਨੂੰ ਪਾਰਟੀ ਚੇਂਜ ਕਰਨੀ ਪੈ ਗਈ ਜਾਂ ਕੁਝ ਹੋਰ?
ਦੇਖੋ ਜੀ, ਮੈਂ ਕੋਈ ਉਹ ਮੇਰਾ ਮਿੱਤਰ ਤਾਂ ਮਿੱਤਰ ਵੀ ਆ। ਦੇਖੋ, ਅਸੀਂ ਉਹਨੂੰ, ਮੇਰਾ ਭਰਾ ਬਲਾਕ ਸੰਮਤੀ ਮੈਂਬਰ ਸੀ, ਲੇਕਿਨ ਮੈਂ ਉਹਨੂੰ ਨਹੀਂ ਬਣਾਇਆ ਸੀ। ਅਸੀਂ ਆਪਣੀ ਪਾਰਟੀ ਨੂੰ ਤਕੜੇ ਕਰਨ ਲਈ ਇਹਨੇ ਇਸ ਪਰਿਵਾਰ ਨੂੰ ਬਣਾਇਆ। ਹੁਣ ਇਹ ਤੋਂ ਬਾਅਦ ਕਾਂਗਰਸ ਹੋਰ ਕੀ ਕਰ ਲਵੇ? ਫਿਰ ਉਹਨਾਂ ਨੂੰ ਜਨਰਲ ਸੈਕਟਰੀ ਬਣਾਇਆ। ਦੇਖੋ, ਜੇ ਹੁਣ ਲੋਕਾਂ ਦੀ ਕੋਈ ਹੋਰ ਸੋਚ ਹੋਵੇ, ਹੁਣ ਦੇਖੋ ਮੈਨੂੰ ਹੁਣ ਤੱਕ ਕੋਈ, ਮੈਂ ਪਿਛਲੀ ਵਾਰ ਮੇਰਾ ਕਿਸੇ ਵੀ ਕਾਰਨ ਕਰਕੇ ਚੇਅਰਮੈਨ ਹੀ ਰਹਿ ਗਈ ਸੀ, ਕੋਈ ਮੈਂ ਤਾਂ ਕਾਂਗਰਸ ਛੱਡੀ ਨਹੀਂ। ਇਹ ਤਾਂ ਬੇਵਕੂਫੀ ਹੈ ਆ, ਐਤਕੀ ਨਹੀਂ ਮਿਲਿਆ, ਅਗਲੀ ਵਾਰ, ਅਗਲੀ ਵਾਰ, ਅਗਲੀ ਨਹੀਂ ਮਿਲੂਗਾ ਤਾਂ ਵੀ ਕੋਈ ਨਹੀਂ। ਕਾਂਗਰਸ ਪਾਰਟੀ ਦੇਖੋ, ਜਿਹੜੇ ਅਸਲੀ ਕਾਂਗਰਸ ਦੀ ਉਹਨਾਂ ਦੀ ਮਾਂ ਹੁੰਦੀ ਆ। ਜੇ ਬੰਦਾ ਕੋਈ ਛੱਡ ਕੇ ਜਾਊ, ਸਾਰਾ ਆਪਣੀ ਮਾਂ ਨੂੰ ਛੱਡ ਕੇ ਜਾਊ। ਆਪਣੇ ਸਮਾਜ ਦੇਖ ਲਓ ਵੀ ਮਾਂ ਛੱਡਣਾ ਕਿੰਨਾ ਮਾੜੀ ਗੱਲ। ਮੇਰੇ ਖਿਆਲ ਇਹ ਵੀ ਲੋਕੀ ਇੱਕ ਮੱਝ ਆ ਕੇ ਨਾ ਦੂਜੇ ਖੁੰਡੇ ਤੋਂ ਆਪਣੇ ਮੱਝਾਂ 'ਚ ਆ ਜਾਵੇ, ਉਹ ਸਿੰਗ ਮਾਰ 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 ਦਿੰਦੇ ਆ, ਕਿਸੇ ਨੇ ਨਹੀਂ ਬਰਦਾਸ਼ਤ ਕਰਨਾ। ਦੇਖੋ, ਉੱਥੇ ਜਿਹੜੇ ਉਹਨਾਂ ਦੇ ਵਰਕਰ ਆਮ ਆਦਮੀ ਪਾਰਟੀ ਦੇ ਪੁਰਾਣੇ ਬੈਠੇ ਆ, ਇਹ ਤਾਂ ਉਹਨਾਂ ਦਾ ਅਪਮਾਨ ਆ। ਨਵੇਂ ਤਾਂ ਅੱਜ ਬਹੁਤ ਲੋਕ ਕਹਿਣਗੇ ਵੀ ਅੱਜ ਮੈਨੂੰ ਚੇਅਰਮੈਨ ਦੇ ਦਿਓ, ਅੱਜ ਫਲਾਨਾ ਦੇ ਦਿਓ। ਮੇਰੇ ਖਿਆਲ ਨਾ ਕਾਂਗਰਸ ਨੂੰ, ਨਾ ਆਮ ਆਦਮੀ ਪਾਰਟੀ ਨੂੰ, ਅਕਾਲੀਆਂ ਨੂੰ ਬਿਲਕੁਲ ਇਹ ਕੰਮ ਨਹੀਂ ਕਰਨਾ ਚਾਹੀਦਾ, ਸਮਾਂ ਕਿ ਆਪਣੇ ਵਰਕਰਾਂ ਦਾ ਧਿਆਨ ਰੱਖਣਾ ਚਾਹੀਦਾ।
ਕੀ ਲੱਗਦਾ ਲੋਕਾਂ ਦਾ, ਜੇ ਤੁਸੀਂ ਵੀ ਨਾਲ ਉਹਨਾਂ ਦੇ Dr Amar Singh ਉਹਨਾਂ ਦੇ ਵੀ ਨਾਲ ਜਾ ਰਹੇ ਹੋ, ਰੋਜ਼ ਚੋਣ ਪ੍ਰਚਾਰ ਕਰਨ ਦੇ ਵਿੱਚ ਨਾਲ ਉਹਨਾਂ ਦੇ ਮਦਦ ਕਰ ਰਹੇ ਹੋ, ਕੀ ਲੱਗਦਾ ਲੋਕਾਂ ਦਾ ਰੁਖ ਕਿਵੇਂ ਦਾ, ਕਿਵੇਂ ਦੇਖਦੇ ਹੋ ਕਿ ਲੋਕ ਆਮ ਆਦਮੀ ਪਾਰਟੀ ਨੂੰ ਫਤਵਾ ਦੇਣਗੇ? ਉਹਨਾਂ ਦੀ ਮੌਜੂਦਾ ਸਰਕਾਰ ਵੀ ਹੈ 2.5 ਸਾਲ ਦੀ, ਕਿਸ ਤਰ੍ਹਾਂ ਦੇ ਲੋਕਾਂ
ਕੁਛ ਵੀ ਹੋਵੇ ਜੀ, ਅਸੀਂ 100% ਸੀਟ ਜਿੱਤਾਂਗੇ, ਕਿਉਂਕਿ ਅਮਰ ਸਿੰਘ ਪੜ੍ਹਿਆ ਲਿਖਿਆ ਇਨਸਾਨ ਆ, 85 ਵਾਰ ਪਾਰਲੀਮੈਂਟ 'ਚ ਬੋਲਿਆ, ਬਹੁਤ ਵੱਡੀ ਉਹਦੀ ਹਾਜ਼ਰੀ ਰਹੀ ਆ, ਸਮਝਦਾਰ। ਉਹਦੇ ਕੰਮ ਤਾਂ ਦੇਖੋ ਨੇ ਕਿੰਨੇ ਕੰਮ ਕੀਤੇ ਆ, ਮੱਤੇ ਵਾਲੇ ਦਾ ਪੁਲ ਬਣਵਾਇਆ ਆ, ਸਮਰਾਲੇ ਕੋਲ ਅੰਡਰ ਬਾਈਪਾਸ, ਮੈਂ ਕਹਿੰਦਾ ਲਿਸਟ ਨਹੀਂ ਬਣ ਸਕਦੀ ਜਿੰਨਾ ਉਹ ਲੜਾਈ ਲੜ ਰਿਹਾ ਪੰਜਾਬੀਆਂ ਦੀ। ਇਸ ਕਰਕੇ ਸਰਦਾਰ ਅਮਰ ਸਿੰਘ, ਤੁਸੀਂ ਅੱਜ ਦਾ ਇਕੱਠ ਦੇਖ ਲਿਆ, ਬਾਕੀ ਪਿੰਡਾਂ 'ਚ ਵੀ ਇਕੱਠ ਦੇਖ ਲਿਓ, 100% ਜਿੱਤੂਗਾ।
ਜਿਵੇਂ ਪਹਿਲਾਂ ਅਮਰ ਸਿੰਘ ਉਹਨਾਂ ਨੂੰ ਸੰਸਦ ਦੇ ਵਿੱਚ ਭੇਜਿਆ ਗਿਆ ਸੀ, ਕਿ ਲੱਗਦਾ ਇਸ ਵਾਰੀ ਵੀ ਉਵੇਂ ਹੀ ਲੋਕ ਉਸੇ ਤਰ੍ਹਾਂ ਦਾ, ਉਸੇ ਨਾਲੋਂ ਵੱਧ ਕੇ ਵੱਧ ਚੜ੍ਹ ਕੇ ਕਰ?
ਬਿਲਕੁਲ ਉਹਦੇ ਨਾਲੋਂ ਵੱਧ ਵੋਟਾਂ ਦੇ ਜਿੱਤ ਕੇ ਭੇਜਣ ਮੈਨੂੰ ਲੱਗਦਾ ਜੀ, ਬਾਕੀ ਉੱਪਰ ਵਾਲੇ ਦੇ ਹੱਥ ਸੱਚੇ ਸਾਈਂ ਦੇ।
ਹਾਂ ਹਾਂ ਹਾਂ। ਕਿਵੇਂ ਦੇਖਦੇ ਹੋ ਅੱਜ ਇਕੱਠ ਕੀਤਾ ਗਿਆ ਸੀ, Dr Amar Singh ਉਹਨੇ ਵੀ ਪਹੁੰਚੇ ਸੀ, ਚੋਣ ਪ੍ਰਚਾਰ ਪੂਰਾ ਪੱਬਾ ਭਾਰਾ, ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਲੋਕਾਂ ਦਾ?
ਅੱਜ ਦੀ ਤਰੀਕ ਦੇ ਵਿੱਚ ਇਹ ਉਹਨਾਂ ਦੀ 6ਵੀਂ ਮੀਟਿੰਗ ਸੀਗੀ। ਪਹਿਲਾਂ ਪੰਜ ਮੀਟਿੰਗਾਂ ਉਹ ਸਮਰਾਲੇ ਹਲਕੇ 'ਚ ਕਰਕੇ ਆਏ। ਇਸ ਤਰ੍ਹਾਂ ਦੇ ਇਕੱਠ ਉੱਥੇ ਵੀ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਉਤਸ਼ਾਹ ਸੀਗਾ। ਇੱਥੇ ਵੀ ਤੇ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ ਕਸਤੂਰੀ ਲਾਲ ਮਿੰਟੂ ਜੀ, ਉਹਨਾਂ ਦੇ ਪਿੰਡ ਦੇ ਵਿੱਚ ਵੀ 8-10 ਪਿੰਡਾਂ ਦਾ ਇਕੱਠ ਸੀਗਾ ਇਹ। ਤੇ ਤੁਸੀਂ ਦੇਖਿਆ ਨੱਕੋ ਨੱਕ ਹਾਲ ਭਰਿਆ ਸੀ, ਜਿੰਨੇ ਬੰਦੇ ਅੰਦਰ ਸੀ ਉਨੇ ਹੀ ਬੰਦੇ ਬਾਹਰ ਸੀ ਤੇ ਲੋਕਾਂ ਦੇ ਵਿੱਚ ਬੜਾ ਦੇਖਣ ਨੂੰ ਉਤਸ਼ਾਹ ਮਿਲ ਰਿਹਾ। ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣ ਲਈ ਮੈਨੂੰ ਲੱਗਦਾ ਇਸ ਵਾਰ ਲੋਕਾਂ ਨੇ ਮਨ ਬਣਾ ਲਿਆ। ਤੇ ਬਾਕੀ ਦੂਸਰੀ ਗੱਲ ਕੈਂਡੀਡੇਟ ਬਾਰੇ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਕੈਂਡੀਡੇਟ ਜੋ ਸਾਨੂੰ ਦਿੱਤਾ ਪਾਰਟੀ ਨੇ, ਇਹ ਇੱਕ ਬਹੁਤ ਹੀ ਨਿਹਾਇਤ ਸ਼ਰੀਫ ਪੜ੍ਹਿਆ ਲਿਖਿਆ, ਮੈਨੂੰ ਲੱਗਦਾ ਜਿੰਨੇ ਪੰਜਾਬ ਦੇ ਵਿੱਚ ਘੱਟੋ ਘੱਟ ਵੀ ਮੇਨ ਮੇਨ ਪਾਰਟੀਆਂ ਦੇ 50 ਜਾਂ 60 ਉਮੀਦਵਾਰ ਲੜਦੇ ਹੋਣਗੇ, ਸਾਰਿਆਂ ਨਾਲੋਂ ਵੱਧ ਜੇ ਪੜ੍ਹੇ ਲਿਖੇ ਅਤੇ ਬੇਦਾਗ। ਅਤੇ ਕਿਉਂਕਿ ਪਹਿਲਾਂ ਜਦੋਂ ਬਿਊਰੋਕਰੇਟ ਵੀ ਹੁੰਦੇ ਸੀ ਨਾ, ਇਹਨਾਂ ਨੇ ਉਦੋਂ ਕੋਈ ਆਪਣੇ 'ਤੇ ਦਾਗ ਲੱਗਣ ਦਿੱਤਾ। ਦੋ ਤਿੰਨ ਪ੍ਰਧਾਨ ਮੰਤਰੀਆਂ ਨਾਲ ਇਹਨਾਂ ਨੇ ਉੱਥੇ ਕੰਮ ਕੀਤਾ, ਬੜੀਆਂ ਤਕੜੀਆਂ ਤਕੜੀਆਂ ਪਾਲਿਸੀਆਂ ਉੱਥੇ ਇਹਨਾਂ ਨੇ, ਜਿਵੇਂ ਆ ਮਨਰੇਗਾ ਵਰਗੀ, MSP 'ਤੇ ਜੋ ਕਾਨੂੰਨ, ਇਹ ਹਰੇਕ ਚੀਜ਼ ਦੇ ਉੱਤੇ ਇਹਨਾਂ ਨੇ ਬੜੀ ਸਟੱਡੀ ਕੀਤੀ ਹੋਈ ਆ। ਉੱਥੇ ਪਾਰਲੀਮੈਂਟ ਦੇ ਵਿੱਚ ਵੀ ਬੜਾ ਐਨ ਹਰੇਕ ਮਸਲੇ ਦੇ ਉੱਤੇ ਪੂਰਾ ਤੱਥਾਂ ਦੇ ਆਧਾਰ 'ਤੇ ਬੋਲਦੇ ਨੇ। ਸੋ ਆਪਾਂ ਦੇਖਦੇ ਰਹਿੰਦੇ ਹਾਂ ਸਾਰੇ, ਅਤੇ ਇਹਨਾਂ ਨੂੰ ਕੋਈ ਟੋਕਦਾ ਵੀ ਐਡਾ ਹੈ ਨਹੀਂ ਗਾ, ਕਿਉਂਕਿ ਇਹ ਪੜ੍ਹੇ ਲਿਖੇ ਨੇ ਬਹੁਤ ਜ਼ਿਆਦਾ, ਇੱਕ ਫਾਲਤੂ ਗੱਲ ਨਹੀਂ ਕਰਦੇ, ਗੱਲ ਜਿਹੜੀ ਕਰਦੇ ਆ ਤੱਥਾਂ ਦੇ ਆਧਾਰ 'ਤੇ ਕਰਦੇ ਆ। ਸੋ ਮੈਂ ਸਮਝਦਾ ਲੋਕਾਂ ਨੇ ਮਨ ਬਣਾ ਲਿਆ, ਕਿਉਂਕਿ ਅਮਰ ਸਿੰਘ ਜੀ ਨੂੰ ਦੁਬਾਰਾ ਟਿਕਟ ਦੇ ਕੇ ਪਾਰਟੀ ਨੇ ਭੇਜਿਆ, ਅਤੇ ਇਸ ਲਈ ਇਹਨਾਂ ਨੂੰ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਜਾਣਦਾ ਨਹੀਂ, ਸਾਰੇ ਹੀ ਜਾਣਦੇ। ਜਿਹੜੇ ਬਾਕੀ ਕੈਂਡੀਡੇਟ ਹੋਰ ਨੇ ਉਹਨਾਂ ਬਾਰੇ ਤਾਂ ਮੈਨੂੰ ਲੱਗਦਾ ਕਿਸੇ ਨੇ ਉਹ ਦੇਖੇ ਵੀ ਨਹੀਂ ਹੈਗੇ।
ਕਿਤੇ ਨਾ ਕਿਤੇ ਜਾ ਕੇ ਇਹ ਵੀ ਕਿਹਾ ਜਾ ਰਿਹਾ ਕਿ Dr Amar Singh ਜਦੋਂ ਪਹਿਲਾਂ ਸਾਂਸਦ ਸੀਗੇ, ਕਈ ਵਾਰੀ ਲੋਕ ਵਿੱਚ ਦਿਖੇ ਨਹੀਂ ਹੈਗੇ, ਬਈ ਕਈ ਸਾਲ ਇਹ ਪਿੰਡਾਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਵਿਚਰੇ ਨਹੀਂ ਹੈਗੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਗੱਲ ਤੁਹਾਡੀ ਠੀਕ ਆ, ਲੇਕਿਨ ਉਹਦੇ ਵਿੱਚ ਆਪਾਂ ਨੂੰ ਵੀ ਪਤਾ ਕਿ 20-21 ਸਾਲ 20 ਤੇ 2021, ਇਹ 2 ਸਾਲ, 2-2.5 ਸਾਲ ਤੱਕ ਕਰੋਨਾ 'ਚ ਆਪਾਂ ਵੀ ਇੱਕ ਦੂਜੇ ਨੂੰ ਨਹੀਂ ਸੀ ਮਿਲਦੇ ਰਹੇ। ਉਸ ਵੇਲੇ ਬੜੀਆਂ ਹਦਾਇਤਾਂ ਸੀਗੀਆਂ ਸਰਕਾਰ ਵੱਲੋਂ ਹੀ ਕਿ ਬੰਦੇ ਨਹੀਂ ਇਕੱਠੇ ਹੋਣ ਦੇਣੇ, ਹੋਰ ਬਾਹਰ ਨਹੀਂ ਨਿਕਲਣ ਦੇਣਾ, ਤੇ ਨਾ ਹੀ ਕੋਈ ਬਿਨਾਂ ਫੰਡ ਤੋਂ ਆ ਕੇ ਕਰਦੇ ਵੀ ਕਿ ਇਹਨਾਂ ਨੇ ਵੀ 2-2.5 ਸਾਲ ਉਹਨਾਂ ਨੇ ਫੰਡ ਵੀ ਰੋਕੀ ਰੱਖੇ ਨੇ। ਅੱਜ ਹਰ ਇੱਕ ਬੰਦਾ ਚਾਹੁੰਦਾ ਕਿ ਜਦ ਸਾਡੇ ਕੋਲੇ ਆਵੇ ਕੁਛ ਨਾ ਕੁਛ ਲੈ ਕੇ ਆਵੇ। ਇਸ ਲਈ ਉਹ 2 ਸਾਲ ਤਾਂ ਕਰੋਨਾ 'ਚ ਹੀ ਖਰਾਬ ਹੋ ਗਏ, ਤੇ ਜਦ ਤੋਂ ਇਹਨਾਂ ਨੂੰ ਫੰਡ ਮਿਲਣੇ ਸ਼ੁਰੂ ਹੋਏ, ਇਹਨਾਂ ਨੇ ਜਿੰਨੇ ਵੀ 2022 'ਚ ਉਧਰ ਰਾਜਾ ਗਿੱਲ ਜੀ ਨੂੰ ਕਮਾਂਡ ਮਿਲ ਗਈ, ਜਿੱਥੇ ਵੀ ਇਹਨਾਂ ਨੇ ਕਿਹਾ ਜਿਹੜੇ ਪਿੰਡ ਨੂੰ ਜਿੰਨੇ ਪੈਸੇ ਗਿਆ ਡਾਕਟਰ ਸਾਹਿਬ ਨੇ ਦਿੱਤੇ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ Dr Amar Singh ਉਹਨਾਂ ਦੇ ਨਾਲ ਵੀ, ਜਿਹੜੇ ਪਿੰਡ ਦੇ ਵਿੱਚ ਇਕੱਠ ਰੱਖਿਆ ਗਿਆ ਸੀ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਲੋਕ ਨੇ ਜਿਹੜੇ, ਇੱਕ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਲੈ ਕੇ। ਜਿਸ ਤਰ੍ਹਾਂ ਕਾਂਗਰਸ ਪਾਰਟੀ ਨੂੰ ਪਹਿਲਾਂ ਲੋਕਾਂ ਨੇ ਇਸ ਹਲਕੇ ਦੇ ਵਿੱਚੋਂ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਇੱਕ ਵੱਡੇ ਫਤਵੇ ਦੇ ਨਾਲ ਜਿਤਾਇਆ ਸੀ, ਇਸ ਵਾਰ ਵੀ ਲੋਕ ਉਵੇਂ ਹੀ ਕਾਂਗਰਸ ਪਾਰਟੀ ਨੂੰ ਇੱਕ ਵੱਡੀ ਲੀਡ ਦੇ ਨਾਲ ਇਸ ਹਲਕੇ ਦੇ ਵਿੱਚੋਂ ਜਿਤਾ ਕੇ ਭੇਜਣਗੇ। ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਸਭਾ ਚੋਣਾਂ ਜਿਹੜੀਆਂ ਨੇ, ਜਦੋਂ 1 ਜੂਨ ਨੂੰ ਪੰਜਾਬ ਦੇ ਵਿੱਚ VOTING ਹੋ ਜਾਣੀ ਹੈ, 4 ਜੂਨ ਨੂੰ ਜਿਹੜਾ ਰਿਜ਼ਲਟ ਹੈ ਉਹ ਆ ਜਾਣਾ ਕਿ ਲੋਕ ਕਿਸ ਪਾਰਟੀ ਨੂੰ ਫਤਵਾ ਦਿੰਦੇ ਨੇ, ਕਿਸ ਪਾਰਟੀ ਦੀ ਝੋਲੀ ਦੇ ਵਿੱਚ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਟਿਕਟ ਜਿਹੜੀ ਹੈ, ਜਿੱਤ ਜਿਹੜੀ ਹੈ ਉਹ ਪਾ ਕੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।